ਮਿੰਟੂ ਜੀ, ਗੱਲਾਂ ਬਾਤਾਂ ਆਪਾਂ ਖੋਲ੍ਹਣੀਆਂ ਨੇ, ਪਰ ਖੋਲ੍ਹਣੀਆਂ ਨੇ ਅੱਜ ਬੰਦ ਤੋਂ। ਕਹਿੰਦੇ ਕਿ ਭਾਰਤ ਬੰਦ ਦੀ ਕਾਲ ਹੈ, ਪਰ ਕਾਲ ਦੇ ਵਿੱਚ ਉਹ ਜਿਵੇਂ ਕਹਿੰਦੇ ਹੁੰਦੇ ਕਿ ਚਿੜੀਆਂ ਆਪਸੀ ਕਈ ਲੜ ਰਹੀਆਂ ਨੇ, ਚੁੰਝਾਂ ਆਪਸ ਦੇ ਵਿੱਚ ਵੀ ਫਸਾ ਰਹੀਆਂ ਨੇ, ਤੇ ਕੀ ਇਹਦਾ ਹੁਣ ਅਸਰ ਕੀ ਦਿਖ ਰਿਹਾ ਤੁਹਾਨੂੰ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਦੇ ਵਿੱਚ ਭਾਰਤ ਬੰਦ ਦੀ ਕਾਲ ਦਾ ਕਿਸੇ ਨੂੰ ਇਲਮ ਹੀ ਨਹੀਂ ਸੀਗਾ, ਯਾਨੀ ਕੋਈ ਅਗਾਊਂ ਜਾਣਕਾਰੀ ਨਹੀਂ ਸੀ।
ਜੀ।
ਯਕਦਮ ਸਵੇਰੇ ਸਵੇਰੇ ਜਿਵੇਂ ਟੈਲੀਵਿਜ਼ਨਾਂ ਤੇ ਇਹ ਖਬਰ ਜਿਹੜੀ ਆ ਫਲੈਸ਼ ਹੁੰਦੀ ਆ, ਇਹ ਪੱਟੀ ਚਲਾਈ ਜਾਂਦੀ ਆ ਕਿ ਅੱਜ ਭਾਰਤ ਬੰਦ ਰਹੇਗਾ, ਤੇ ਜਿਹੜੇ ਰੋਜ਼ਮੱਰਾ ਦੇ ਨੌਕਰੀ ਪੇਸ਼ਾ ਲੋਕ ਆ ਜਾਂ ਜਿਹੜੇ ਬੱਚੇ ਸਕੂਲ ਜਾਂਦੇ ਆ, ਉਹ ਸਾਰੇ ਸੋਚਾਂ ਵਿੱਚ ਪੈ ਗਏ ਕਿ ਮਾਜ਼ਰਾ ਕੀ ਹੈ ਤੇ ਬਣੇਗਾ ਕੀ।
ਜੀ। ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਖਬਰਾਂ ਆਉਂਦੀਆਂ ਨੇ ਕਿ ਪੰਜਾਬ ਦੇ ਵਿੱਚ ਇਹਦਾ ਰਲਿਆ ਮਿਲਿਆ ਅਸਰ ਹੋਣ ਦੀ ਸੰਭਾਵਨਾ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਜਿਹੜੇ ਦਲਿਤ ਸੰਗਠਨ ਨੇ, ਯਾਨੀ SC ਭਾਈਚਾਰੇ ਚੋਂ ਕਹਿ ਲਓ ਕਿ ਉਹ ਇਸ ਕਾਲ ਦੇ ਨਾਲ ਪੂਰਨ ਤੌਰ ਤੇ ਸਹਿਮਤ ਨਹੀਂ ਹਨ।
ਜੀ। ਹੂੰ ਹੂੰ ਜੀ।
ਤੇ ਫਿਰ ਮੈਂ ਜਦੇ ਪਹਿਲਾਂ ਮੈਨੂੰ ਵੀ ਹੋ ਗਿਆ ਕਿ ਕਿਵੇਂ ਚੱਲੀਏ ਯਾਰ, ਕਿਉਂਕਿ ਤੁਹਾਨੂੰ ਪਤਾ ਸੜਕਾਂ ਜਦੋਂ ਮੱਲੀਆਂ ਜਾਣ, ਜਿੰਨੇ ਮਰਜ਼ੀ ਮਿੰਨਤ ਤਰਲੇ ਕਰ ਲਓ, ਕੋਈ ਨਹੀਂ ਸੁਣਦਾ।
ਬਿਲਕੁਲ ਬਿਲਕੁਲ, ਪਤਾ ਹੀ ਨਹੀਂ ਹੁੰਦਾ ਮਾਹੌਲ ਦਾ ਕੀ ਬਣ ਜੇ ਜੀ।
ਤੇ ਮੈਂ ਆਪ ਹੈਰਾਨ ਸਾਂ ਕਿ ਬਈ ਆ ਬਣ ਕੀ ਗਿਆ ਯਾਰ, ਸਾਨੂੰ ਵੀ ਨਹੀਂ ਪਤਾ। ਫਿਰ ਬਾਅਦ ਦੇ ਵਿੱਚ ਪਤਾ ਕੀਤਾ ਕਿ BSP ਦੀ ਕਾਲ ਹੈ। ਪਰ ਪੰਜਾਬ ਦੇ ਵਿੱਚ ਕਮਾਲ ਦੀ ਗੱਲ ਇਹ ਹੈ ਕਿ ਇੱਕ ਪਾਸੇ ਤੇ ਦਰੀਆਂ ਵਿਛਾਈਆਂ ਜਾ ਰਹੀਆਂ ਸਨ, ਕਿਉਂਕਿ ਦੇਖੋ ਦੁਆਬੇ ਦੇ ਵਿੱਚ SC ਭਾਈਚਾਰੇ ਦੀ ਜੋ ਜਥੇਬੰਦਕ ਤਾਕਤ ਹੈ ਉਹ ਬੜੀ ਪੀਡੀ ਆ, ਬਹੁਤ ਨਿੱਗਰ ਆ।
ਜੀ। ਜੀ। ਹੂੰ ਜੀ।
ਦੁਆਬੇ ਚੋਂ ਜਦੋਂ ਇਹ ਖਬਰ ਆ ਗਈ ਕਿ ਉੱਥੇ ਇੱਕ ਪਾਸੇ ਇੱਕ ਧੜਾ ਤੇ ਦਰੀਆਂ ਵਿਛਾਉਣ ਡਿਆ ਤੇ ਦੂਸਰਾ ਉਹਦੇ ਖਿਲਾਫ ਲੱਡੂ ਵੰਡਣ ਡਿਆ, ਫਿਰ ਮਾਮਲਾ ਹੌਲੀ ਹੌਲੀ ਸਮਝ ਪੈ ਗਿਆ ਕਿ ਦਰਅਸਲ ਤੁਹਾਨੂੰ ਯਾਦ ਹੋਣਾ, ਮੈਂ ਕੁਝ ਦਿਨ ਪਹਿਲਾਂ ਜਦੋਂ ਕੋਟੇ ਅੰਦਰ ਕੋਟੇ ਦੀ ਗੱਲ ਚੱਲੀ ਸੀ ਤਾਂ ਤੁਹਾਨੂੰ ਮਸਲਾ ਥੋੜਾ ਜਿਹਾ ਦੱਸਣ ਦਾ ਯਤਨ ਕੀਤਾ ਸੀਗਾ।
ਹੂੰ ਜੀ ਜੀ ਬਿਲਕੁਲ। ਹੂੰ
ਮੈਂ ਇਹਨੂੰ ਦੁਬਾਰਾ ਦੱਸ ਦਿੰਦਾ।
ਜੀ।
ਇਹ ਕਹਾਣੀ ਪੰਜਾਬ ਚੋਂ ਸ਼ੁਰੂ ਹੁੰਦੀ ਆ, ਲਗਭਗ ਕਹਿ ਲਓ ਕਿ 70-75 ਦਾ ਦਹਾਕਾ।
ਹੂੰ
ਮੁੱਖ ਮੰਤਰੀ ਗਿਆਨੀ ਜੈਲ ਸਿੰਘ ਉਸਨੇ ਇੱਕ ਪੱਤਰ ਕੱਢਿਆ ਸੀਗਾ, ਸੰਖੇਪ 'ਚ ਹੀ ਆ ਪਰ ਇਹ ਤੁਹਾਡੇ ਵਾਸਤੇ ਬੜੀ ਅਹਿਮ ਜਾਣਕਾਰੀ ਹੋਏਗੀ।
ਜੀ, ਜੀ ਜੀ।
ਪੱਤਰ ਕੱਢ ਦਿੱਤਾ ਕਿ ਜੋ ਸਾਡਾ ਇੱਥੇ ਵਾਲਮੀਕ ਸਮਾਜ ਹੈ ਤੇ ਦੂਸਰੇ ਪਾਸੇ ਮਜ਼੍ਹਬੀ ਸਿੱਖ, ਇਹਨਾਂ ਨੂੰ ਬਣਦਾ ਕੋਟਾ ਜਿਹੜਾ ਉਹ ਦਿੱਤਾ ਜਾਵੇ।
ਜੀ।
ਇਹ ਕਹਾਣੀ ਯਾਨੀ 70ਵੇਂ ਤੋਂ ਸਟਾਰਟ ਹੋ ਜਾਂਦੀ ਹੈ, ਪਰ ਉਹ ਲਾਗੂ ਨਾ ਹੋਇਆ।
ਜੀ। ਹੂੰ
ਉਸ ਤੋਂ ਬਾਅਦ ਅਮਰਿੰਦਰ ਸਿੰਘ ਆਉਂਦੇ ਨੇ 2002 ਚ।
ਜੀ।
2006 ਚ ਇੱਕ ਬਹੁਤ ਵੱਡਾ ਫੈਸਲਾ ਲਿਆ ਜਾਂਦਾ ਪੰਜਾਬ 'ਚ ਕਿ 50% ਇਹ ਜਿਹੜੇ ਦੋ ਭਾਈਚਾਰੇ ਆ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਵਾਰ-ਵਾਰ, ਕਿਉਂਕਿ ਚਲੋ ਹੁਣ ਇਹ ਆਪਣੇ ਸਮਾਜ ਦੇ ਵਿੱਚ ਰਿਜ਼ਰਵੇਸ਼ਨ ਹੈ, ਰਿਜ਼ਰਵੇਸ਼ਨ ਦੇ ਵਿੱਚ ਇਹ ਕਾਸਟਿਜ਼ਮ ਆਪਾਂ ਕਹਿੰਦੇ ਹਾਂ ਕਿ ਆਉਂਦਾ ਹੀ ਆ ਜੋ ਪ੍ਰਥਾ ਹੈ, ਅਦਰਵਾਈਜ਼ ਮਨ ਦੁਖੀ ਹੁੰਦਾ ਹੈ ਜੋ ਇਹ ਉੱਚ ਨੀਚ ਬਣਾਈ ਹੋਈ ਹੈ, ਸਮਾਜ ਸ਼੍ਰੇਣੀਬੱਧ ਹੋ ਜਾਵੇ ਤੇ ਉਹ ਕੋਈ ਚੰਗਾ ਨਹੀਂ ਹੁੰਦਾ।
ਹੂੰ ਜੀ। ਬਿਲਕੁਲ। ਜੀ। ਬਿਲਕੁਲ ਬਿਲਕੁਲ, ਪਾੜਾ ਜਿਹੜਾ ਚੰਗਾ ਹੀ ਨਹੀਂ ਲੱਗਦਾ। ਬਿਲਕੁਲ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਜਦੋਂ ਇਸ ਤਰ੍ਹਾਂ ਇਹਨਾਂ ਦੋਨਾਂ ਭਾਈਚਾਰਿਆਂ ਨੂੰ ਇੱਕ ਵੱਡੀ ਰਿਜ਼ਰਵੇਸ਼ਨ ਦੇਣ ਵੱਲ ਕਦਮ ਵਧਾਏ ਤਾਂ ਮਾਮਲਾ ਹਾਈ ਕੋਰਟ 'ਚ ਚਲੇ ਗਿਆ।
ਜੀ।
ਆਲਮੋਸਟ ਸ਼ਾਇਦ ਇਹਨਾਂ ਨੇ 50% ਦੇਣ ਦਾ ਮਨ ਬਣਾਇਆ ਸੀਗਾ।
ਜੀ।
ਜਦੋਂ ਹਾਈ ਕੋਰਟ ਨੇ ਇਸ ਨੂੰ ਰੱਦ ਕਰ ਦਿੱਤਾ, ਗੈਰ ਸੰਵਿਧਾਨਕ ਕਰਾਰ ਦਿੱਤਾ, ਤੇ ਇਹ ਮਾਮਲਾ ਚਲੇ ਗਿਆ ਫਿਰ ਸੁਪਰੀਮ ਕੋਰਟ 'ਚ ਸ਼ਾਇਦ 2010 ਦੇ ਆਸ-ਪਾਸ। ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਨੇ ਆ ਪਿੱਛੇ ਜਿਹੇ ਇਹਦੇ ਤੇ ਫੈਸਲਾ ਦਿੱਤਾ।
ਜੀ ਜੀ।
ਉਹ ਜਿਹੜਾ ਕੋਟੇ ਅੰਦਰ ਕੋਟਾ ਅਲਾਉ ਕਰ ਦਿੱਤਾ, ਜੋ ਪੰਜਾਬ 'ਚੋਂ ਮਾਮਲਾ ਤੁਰਿਆ ਸੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਉਹ ਅਲਾਉ ਕਰਨ ਦੇ ਨਾਲ ਨਾਲ ਸੁਪਰੀਮ ਕੋਰਟ ਨੇ ਇੱਕ ਗੱਲ ਹੋਰ ਆਖੀ ਸੀ ਕਿ ਕ੍ਰੀਮੀ ਲੇਅਰ
ਹੂੰ ਹੂੰ ਜੀ।
ਜਿਵੇਂ OBC ਦੇ ਵਿੱਚ 8 ਲੱਖ ਤੱਕ ਸ਼ਾਇਦ ਹੈ ਕਿ ਜਦੋਂ 8 ਲੱਖ ਦੀ ਆਮਦਨ ਵਾਲੀ ਸੀਮਾ ਹੱਦ ਕੋਈ ਪਰਿਵਾਰ ਕ੍ਰਾਸ ਕਰ ਜਾਂਦਾ ਤਾਂ creamy layer ਹੋ ਗਿਆ।
ਜੀ ਜੀ, creamy layer ਚ ਆ ਜਾਂਦਾ। ਜੀ
ਠੀਕ ਹੈ ਜੀ, ਉਹਦੇ 'ਚ ਫਿਰ ਉਹਦੇ ਜਿਹੜੇ ਲਾਭ ਆ ਉਹ ਬੰਦ ਹੋ ਜਾਂਦੇ ਆ, ਬੰਦ ਹੋ ਜਾਂਦੇ ਜਾਂ ਘਟ ਜਾਂਦੇ ਆ ਕਹਿ ਸਕਦੇ ਆ ਆਪਾਂ।
ਜੀ।
ਤਾਂ ਉਸ ਤੋਂ ਬਾਅਦ ਕੀ ਆ ਕਿ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਇਹ ਜੋ ਕ੍ਰੀਮੀ ਲੇਅਰ ਹੈ ਇਹ SC ਭਾਈਚਾਰੇ 'ਚ ਵੀ ਲੈ ਕੇ ਆਓ। ਬੇਸਿਕਲੀ ਇਹ ਬੰਦ ਦੀ ਕਾਲ ਬਹੁਜਨ ਸਮਾਜ ਪਾਰਟੀ ਵਾਲਿਆਂ ਨੇ ਇਹਦੇ ਵਿਰੁੱਧ ਦਿੱਤੀ ਹੈ, ਪਰ ਹਾਂਜੀ, ਪਰ ਇਹਦੇ ਵਿੱਚ ਮੈਨੂੰ ਲੱਗਦਾ ਕੇਂਦਰ ਪਹਿਲਾਂ ਹੀ ਕਹਿ ਚੁੱਕਾ ਹੈ ਤੇ ਬੀਬੀ ਮਾਇਆਵਤੀ ਜੀ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਕੇਂਦਰ ਦੇ ਵਿਰੋਧ ਦੇ ਵਿੱਚ ਖੁੱਲ੍ਹ ਕੇ ਜਾਂਦੇ ਵੀ ਨਹੀਂ ਹੈ, ਥੋੜ੍ਹਾ ਜਿਹਾ ਇਹਨਾਂ ਨੇ ਬੋਲਿਆ ਸੀਗਾ।
ਜੀ, ਕ੍ਰੀਮੀ ਲੇਅਰ ਦੇ ਵਿਰੁੱਧ। ਜੀ। ਹੂੰ
ਸੋ ਲਿਹਾਜ਼ਾ ਕੇਂਦਰ ਨੇ ਭਰੋਸਾ ਪਿੱਛੇ ਜੇ ਦੇ ਦਿੱਤਾ ਸੀਗਾ ਕਿ ਕ੍ਰੀਮੀ ਲੇਅਰ SC ਭਾਈਚਾਰੇ 'ਚ ਨਹੀਂ ਜਾਏਗਾ।
ਜੀ।
ਹੁਣ ਇਹ ਜਿਹੜਾ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇੱਥੇ ਚੁੰਝਾਂ ਭਿੜ ਰਹੀਆਂ ਸਨ, ਚੁੰਝਾਂ ਭਿੜਨ ਦਾ ਮਤਲਬ ਹੁੰਦਾ ਪਿਆਰ ਵੰਡਣਾ ਵੀ ਹੋ ਜਾਂਦਾ ਤੇ ਕਈ ਵਾਰ ਲੜਾਈ 'ਚ ਤਕਰਾਰ ਵੀ ਹੋ ਜਾਂਦਾ ਦੋਨਾਂ ਪਾਸੇ ਦੇ।
ਜੀ। ਤਕਰਾਰ ਵੀ ਹੋ ਜਾਂਦਾ। ਜੀ।
ਤਾਂ ਸਰ ਇੱਥੇ ਕੀ ਮਸਲਾ ਹੈ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲੱਡੂ ਵੰਡਣ ਵਾਲੇ ਕੌਣ ਸਨ ਜਲੰਧਰ ਦੇ ਵਿੱਚ?
ਹੂੰ ਜੀ।
ਉਹ ਸਨ ਵਾਲਮੀਕੀ ਸਮਾਜ ਵਾਲੇ। ਤਾਂ ਦੂਸਰੇ ਪਾਸੇ ਆਪਾਂ ਕਹਿ ਲਈਏ ਕਿ ਮੈਂ ਤੁਹਾਨੂੰ ਇੱਕ ਹਵਾਲਾ ਦਿੰਨਾ, 2007 ਦੇ ਵਿੱਚ Political Economics and Political Weekly ਦੇ ਵਿੱਚ ਅਵਿਨਾਸ਼ ਜੀ ਦਾ ਇੱਕ ਇਸ ਸੰਬੰਧ ਦੇ ਵਿੱਚ ਬਹੁਤ ਵੱਡਾ ਲੇਖ ਛਪਿਆ।
ਜੀ।
ਉਹਨਾਂ ਦੀ ਲਿਖਤ ਦੇ ਵਿੱਚ ਸਪੈਸ਼ਲ ਜ਼ਿਕਰ ਸੀਗਾ ਕਿ ਇਸ ਵੇਲੇ SC ਕੋਟੇ ਦੇ ਪੰਜਾਬ ਦੇ ਵਿੱਚ 103 IAS ਹਨ ਤੇ ਜਿਨ੍ਹਾਂ ਦੇ ਵਿੱਚੋਂ ਇਹ ਦੋ ਭਾਈਚਾਰਿਆਂ ਦੇ ਸਿਰਫ 3 ਹਨ।
ਹੂੰ ਜੀ।
107 ਸੀਗੇ ਸ਼ਾਇਦ, ਇਸ ਤਰ੍ਹਾਂ ਦੱਸਿਆ ਸੀਗਾ ਕਿ IAS ਹਨ।
ਜੀ ਜੀ।
ਤਾਂ ਮਤਲਬ ਕਿ ਪੁਰਾਣੀ ਲਿਖਤ ਹੈ, ਉਹਦੇ ਹਵਾਲੇ ਨਾਲ ਦੱਸ ਰਿਹਾ, ਸ਼ਾਇਦ ਕੋਈ ਮਾੜਾ ਮੋਟਾ ਫੈਕਟ ਇੱਧਰ ਉੱਧਰ ਹੋ ਜਾਏ ਤਾਂ ਮਾਫ ਕਰਨਾ।
ਹੂੰ ਜੀ ਜੀ।
ਤਾਂ ਉਹਨਾਂ ਨੇ 3 ਦੱਸੇ ਸਨ, ਯਾਨੀ ਤੇ ਨਾਲ ਦੱਸਿਆ ਸੀਗਾ ਕਿ ਇਹਨਾਂ ਦੋਨਾਂ ਭਾਈਚਾਰਿਆਂ ਦੀ ਵਸੋਂ ਪੰਜਾਬ 'ਚ 42% ਹੈ, ਯਾਨੀ 34% ਹੋ ਗਈ ਨਾ SC।
ਉਸ ਦੇ ਅਕੋਰਡਿੰਗ ਬਹੁਤ ਘੱਟ।
ਆਪਾਂ ਵਸੋਂ ਕਹਿੰਦੇ ਕਿ ਇੰਡੀਆ 'ਚ ਸਭ ਤੋਂ ਜ਼ਿਆਦਾ ਵਸੋਂ ਕਿੱਥੇ ਹੈ, ਕਿਸ ਸੂਬੇ 'ਚ ਆ SC ਭਾਈਚਾਰੇ ਦੀ, ਤਾਂ ਫਟ ਤੁਹਾਨੂੰ ਗੂਗਲ ਪੰਜਾਬ ਦਾ ਜ਼ਿਕਰ ਦੇਵੇਗਾ ਕਿ ਪੰਜਾਬ ਦੇ ਵਿੱਚ ਉਹ ਕਿੰਨੀ ਹੈ?
ਜੀ। ਜੀ।
34 34% ਟੋਟਲ ਵਸੋਂ ਦਾ ਜਿਹੜਾ ਪੰਜਾਬ ਦਾ, ਤਾਂ ਉਹਦੇ ਵਿੱਚੋਂ 42% ਇਹਨਾਂ ਦਾ ਹੈ।
34%।
ਤਾਂ ਅਵਿਨਾਸ਼ ਜੀ ਦੀ ਲਿਖਤ ਦੇ ਮੁਤਾਬਕ ਕਿ ਇਹਨਾਂ ਦੋ ਭਾਈਚਾਰਿਆਂ ਨੂੰ, ਜਿਹੜੇ ਆਪਣੇ ਭਾਈਚਾਰੇ ਆ, ਮਜ਼ਹਬੀ ਸਿੱਖ ਅਤੇ ਵਾਲਮੀਕੀ, ਕਿ ਇਹਨਾਂ ਨੂੰ ਸਿਰਫ ਕੋਟਾ, ਉਹ ਜੇ IAS ਅਫਸਰਾਂ ਦੀ ਰੇਸ਼ੋ ਦੇ ਮੁਤਾਬਕ ਤੁਸੀਂ ਦੇਖੋਗੇ ਤਾਂ 3 ਦਾ ਸੀਗਾ।
ਜੀ। ਜੀ। ਜੀ ਜੀ। ਜੀ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੰਦਰ ਹੀ ਆਪਣੀ ਵਸੋਂ ਦੇ ਆਧਾਰ ਤੇ ਤੇ ਹੱਕ ਹਕੂਕ ਦੇ ਆਧਾਰ ਤੇ ਇੱਕ ਭੇੜ ਸਟਾਰਟ ਹੋ ਗਿਆ।
ਹੂੰ ਜੀ।
ਕਿਉਂਕਿ ਜਿਵੇਂ ਅੱਗੇ ਕਹਿ ਲਓ ਕਿ ਕੁੱਲ ਮਿਲਾ ਕੇ ਕੋਟਾ ਸੀਗਾ SC ਦਾ, ਹੁਣ ਪੰਜਾਬ ਸਰਕਾਰ ਕੱਲ ਨੂੰ ਡਾਟਾ ਇਕੱਠਾ ਕਰਕੇ ਵਸੋਂ ਨੂੰ ਆਧਾਰ ਬਣਾ ਕੇ ਕੋਟੇ ਦੇ ਅੰਦਰ ਕੋਟਾ ਫਿਕਸ ਕਰ ਸਕਦੀ ਹੈ।
ਜੀ।
ਤਾਂ ਯਾਨੀ ਇੱਕ ਪਾਸੇ ਖੁਸ਼ੀ ਹੈ।
ਹੂੰ
ਹੁਣ ਇੱਕ ਐਸਾ ਵੀ ਭਾਈਚਾਰਾ ਹੈ ਜਿਹਦੇ ਬਾਰੇ ਇਹ ਦੋ ਭਾਈਚਾਰੇ ਸਵਾਲ ਖੜਾ ਵੀ ਕਰਦੇ ਆ ਕਿ ਬਈ ਇਹਨਾਂ ਦਾ ਵਪਾਰ ਸੀਗਾ, ਅੰਗਰੇਜ਼ ਟਾਈਮ ਦੇ ਵਿੱਚ ਵੀ ਕੰਮਕਾਰ ਕਰਦੇ ਸਨ ਤੇ ਇਹਨਾਂ ਦੀ ਤਾਲੀਮ ਅੱਛੀ ਹੋਈ, ਪਰ ਲਾਭ ਜ਼ਿਆਦਾ ਇਹਨਾਂ ਨੂੰ ਵਸੋਂ ਘੱਟ ਹੋਣ ਦੇ ਬਾਵਜੂਦ ਮਿਲ ਰਿਹਾ ਹੈ।
ਜੀ। ਹੂੰ ਜੀ।
ਸੋ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਅੰਦਰੂਨੀ ਤੌਰ ਤੇ ਆਪਾਂ ਦੇਖੀਏ ਤਾਂ ਉਹ ਸਬੱਬ ਬਣਦੀਆਂ ਨੇ ਇਹਨਾਂ ਚੀਜ਼ਾਂ ਦਾ। ਖੈਰ, ਇਹ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਸੀ ਉਹ ਤਾਂ ਬਣਿਆ, ਤਾਂ ਸੰਗਠਨ ਜਿਹੜੇ ਸੀ, ਨਹੀਂ ਤਾਂ ਇਹ ਤੁਹਾਨੂੰ ਪਤਾ ਹੈ ਦੁਆਬੇ ਦੇ ਵਿੱਚ SC ਭਾਈਚਾਰੇ ਦੀ ਤਾਕਤ ਬਹੁਤ ਜ਼ਬਰਦਸਤ ਆ।
ਜੀ ਜੀ। ਹੂੰ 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 ਜੀ।
ਇਸ ਤਰ੍ਹਾਂ ਦਾ ਬੰਦ ਜੇ ਆਵੇ, ਪਹਿਲੀ ਗੱਲ ਤੇ ਆਪਾਂ ਮਲੋਟ ਵੀ ਦੇਖਦੇ ਹੁੰਦੇ ਆ ਕਿ ਮਲੋਟ ਵੀ ਬੰਦ ਹੋ ਜਾਂਦਾ ਬਹੁਤ ਵੱਡੇ ਪੱਧਰ ਤੇ, ਕਿਉਂਕਿ SC ਭਾਈਚਾਰਾ ਹੈਗਾ ਤਾਂ ਬੰਦ ਕਰ ਦਿੰਦੇ ਨੇ।
ਜੀ। ਹਾਂ, ਹੁੰਦਾ ਹੁੰਦਾ, ਅਸਰ ਹੁੰਦਾ ਬਿਲਕੁਲ। ਜੀ।
ਪਰ ਇੱਥੇ ਕੀ ਸੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਕੋਈ ਮਾੜਾ ਮੋਟਾ ਅਸਰ ਹੋਇਆ ਤਾਂ ਉਹ ਇਸੇ ਕਰਕੇ ਹੋਇਆ ਕਿ ਸਰ ਇਹ ਜਿਹੜੇ ਸੰਗਠਨ ਸੀ ਜੋ ਜਥੇਬੰਦਕ ਤਾਕਤ ਰੱਖਦੇ ਸਨ, ਉਹ ਵੰਡੀ ਹੋਈ ਤਾਕਤ ਜਿਹੜੀ ਸੀ ਕਿ ਉਹ ਅੱਜ ਵੇਖਣ ਨੂੰ ਮਿਲੀ।
ਜੀ। ਹੂੰ ਹੂੰ ਜੀ। ਬਹੁਤ ਸਾਰੇ ਦੋਸਤ ਜੁੜ ਗਏ ਨੇ ਤੇ ਹੋਰ ਵੀ ਜੁੜ ਰਹੇ ਨੇ। ਜਿਹੜੇ ਨਹੀਂ ਜੁੜੇ ਅਜੇ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸ਼ੇਅਰ ਕਰ ਦਿਓ ਪ੍ਰੋਗਰਾਮ, ਦੂਸਰੇ ਦੋਸਤ ਵੀ ਜੁੜ ਜਾਣ ਆਪਣੇ ਨਾਲ।